ਕੋਈ ਘਾਟਾ ਨਹੀਂ ਹੈ, ਆ ਰਿਹਾ ਬਾਹਰੋਂ ਵੀ ਆ ਰਿਹਾ, ਮਾਇਆ ਦੀ ਸੇਵਾ ਚੱਲ ਰਹੀ ਆ, ਕੋਈ ਕਮੀ ਨਹੀਂ ਹੈ ਕਿਸੇ।
ਹੂੰ ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਪਰ ਮਹਾਰਾਜ ਪ੍ਰਤੱਖ ਵਰਤ ਰਹੇ ਨੇ, ਸੰਗਤ ਆ ਰਹੀ ਹੈ।
ਮੈਂ ਕਹਿੰਦਾ ਕਹਿੰਦੇ ਨਹੀਂ ਹੈ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ, ਤੇ ਜਿੱਥੇ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਉਸ ਨੂੰ ਕੋਈ ਡਬੋ ਨਹੀਂ ਸਕਦਾ, ਕੋਈ ਸਰਕਾਰਾਂ ਨਹੀਂ ਡਬੋ ਸਕਦੀਆਂ।
ਹਾਂਜੀ। ਹੂੰ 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 ਹੂੰ
ਕੋਸ਼ਿਸ਼ ਤਾਂ ਹੈ ਉਹ ਕਰ ਰਹੇ, ਪਰ ਇਹ ਆ ਵੀ ਨਹੀਂ ਡੁੱਬ ਸਕਦਾ।
ਬਾਹਰਲੀ।
ਤੇ ਨੌਜਵਾਨ ਬੇਟੇ, ਬਜ਼ੁਰਗ, ਭਰਾ, ਉਹ ਸਾਰੇ ਦਰਿਆ ਤੇ ਪਹੁੰਚੇ ਹੋਏ ਆ।
ਹਾਂਜੀ। ਹੂੰ ਹੂੰ
ਇੱਥੇ ਸਾਡੇ ਬੱਚੇ, ਬੀਬੀਆਂ ਘਰੋਂ ਆਏ।
ਹੂੰ
ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਅਰੇਂਜਮੈਂਟ ਵੀ ਕਰਿਆ, ਜਿਵੇਂ
ਪਿੰਡ ਬਜੀਦਪੁਰ ਦੀਆਂ ਤਸਵੀਰਾਂ ਦਿਖਾ ਰਹੇ ਆ। ਨੇੜੇ ਗੱਲ ਕਰੀਏ ਦੌਦਪੁਰ ਪਿੰਡ, ਹੋਰ ਕਈ ਪਿੰਡ ਪੈਂਦੇ ਨੇ, ਚਮਕੌਰ ਸਾਹਿਬ, ਬੇਲਾ ਬ੍ਰਹਮਪੁਰ ਦੇ ਨੇੜੇ, ਜਿੱਥੇ ਸਤਲੁਜ ਨੂੰ ਬੰਨ ਨੂੰ ਪੂਰਨ ਦੇ ਲਈ ਪੂਰਾ ਇਲਾਕਾ ਲੱਗਿਆ ਹੋਇਆ ਹੈ ਤੇ ਪਿੰਡਾਂ ਦੇ ਵਿੱਚੋਂ ਥੈਲੇ ਮਿੱਟੀ ਦੇ ਭਰ ਕੇ ਨਾਲ ਦੀ ਨਾਲ ਜਾ ਰਹੇ, ਕਿਉਂਕਿ ਵੀ ਲੱਗਦਾ ਜਿੰਨੇ ਵੀ ਨੇੜੇ ਤੇੜੇ ਪਿੰਡ ਨੇ ਸਾਰੇ ਇਦਾਂ ਹੀ ਕਰ ਰਹੇ ਨੇ, ਸਾਰੇ ਮਿੱਟੀ ਭਰੀ ਜਾ ਰਹੀ ਸਾਰੇ ਪਿੰਡਾਂ ਦੇ ਵਿੱਚ।
ਸਾਰੇ ਸਾਰੇ ਪਿੰਡਾਂ ਦੀ ਸੇਵਾ ਲੱਗੀ ਹੋਈ ਹੈ ਜੀ।
ਹਾਂਜੀ।
ਸਾਡੇ ਪੱਚੀ ਤੀਹ ਪਿੰਡਾਂ ਲਾਗ ਲਾਗ ਦੇ ਸਾਰੇ ਪਿੰਡਾਂ ਦੀ ਸੇਵਾ ਲੱਗੀ ਹੈ।
ਹੂੰ
ਬਾਹਰ ਤੋਂ ਵੀ ਟਰਾਲੀਆਂ ਆ ਰਹੀਆਂ ਭਰ ਭਰ ਕੇ ਮਿੱਟੀ ਦੀਆਂ।
ਬਾਹਰ ਤੋਂ ਵੀ ਆ ਰਹੀ ਆ।
ਬੰਦਾ ਹਾਂ ਸੇਵਾ ਕਰਨ ਵੀ ਬੰਦੇ ਆ ਰਹੇ ਆ।
ਰੇਤਾ ਮੰਗਵਾ ਰਹੇ ਆ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ, ਢਾਹੇ ਵਾਲਾ, ਚਮਕੌਰ ਸਾਹਿਬ ਦਾ ਇਲਾਕਾ ਸਾਰਾ ਵੀਰ ਉਧਰੋਂ ਰੇਤਾ ਲੈ ਕੇ ਆ ਰਹੇ, ਬੂਰ ਮਾਜਰਾ, ਭੂਰੜਿਆਂ ਤੋਂ ਲੰਗਰ ਦੀ ਸੇਵਾ, ਸਾਰਾ ਕੁਝ ਇੱਥੇ ਪਹੁੰਚ ਰਿਹਾ।
ਹੂੰ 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 ਇਹਦੇ ਵਿੱਚ ਕਿੰਨੇ ਕੁ ਥੈਲੇ ਭਰੇ ਜਾਂਦੇ ਜੇ ਗੱਲ ਕਰੀਏ
ਸਾਡੇ ਕੋਲ ਅਸੀਂ ਘੱਟੋ ਘੱਟ ਨਹੀਂ ਤਾਂ ਇੱਥੇ ਦਸ ਵੀਹ ਹਜ਼ਾਰ ਥੈਲਾ ਭਰ ਲੈਂਦੇ ਆ।
ਦਿਨ ਵਿੱਚ ਹੀ?
ਹਾਂਜੀ ਹਾਂਜੀ, ਤੇ ਇੱਥੇ ਭਰਦੇ ਆ, ਜਿਹੜੇ ਦਰਿਆ ਪਰ ਨਾਲ ਦੀ ਨਾਲ ਭਰ ਰਹੇ ਅਲੱਗ ਆ।
ਉਹ ਵੱਖਰੇ ਆ।
ਹਾਂਜੀ, ਜਿਹੜੇ ਪਿੰਡਾਂ ਤੋਂ ਅਲੱਗ ਭਰ ਕੇ ਆ ਰਹੇ ਉਹ ਅਲੱਗ ਆ।
ਹੂੰ ਹਾਂਜੀ
ਰੇਤੇ ਦੀਆਂ ਟਰਾਲੀਆਂ ਵੀ ਲੈ ਕੇ ਆ ਰਹੇ ਤੇ ਨਾਲ ਥੈਲੇ ਭਰ ਕੇ ਲੈ ਕੇ ਆ ਰਹੇ।
ਹਾਂਜੀ।
ਖਾਲੀ ਥੈਲਿਆਂ ਦੀ ਸੇਵਾ ਵਾਧੂ ਆ ਰਹੀ ਆ।
ਹੂੰ
ਸਾਡੇ ਕੋਲ ਇੱਥੋਂ ਘੱਟੋ ਘੱਟ ਨਹੀਂ ਦਾ ਦਸ ਹਜ਼ਾਰ ਥੈਲਾ ਪਿਆ ਖਾਲੀ, ਤੇ ਹੋਰ ਮੋਹਾਲੀ ਤੋਂ ਕੁਝ ਵੀਰ ਆ ਰਹੇ ਲੈ ਕੇ, ਤੇ ਕੁਝ ਸੇਵਾਦਾਰ ਵੀ ਕਿਹਾ ਹੋਇਆ ਉਹਨਾਂ ਨੂੰ, ਉਹ ਪਹੁੰਚਣ ਵਾਲੇ ਆ।
ਹੂੰ ਜੀ। ਪਿੰਡ ਬਜੀਦਪੁਰ ਦੀਆਂ ਤਸਵੀਰਾਂ ਦਿਖਾ ਰਹੇ ਆ। ਨੇੜੇ ਗੱਲ ਕਰੀਏ ਦੌਦਪੁਰ ਪਿੰਡ, ਹੋਰ ਕਈ ਪਿੰਡ ਪੈਂਦੇ ਨੇ, ਚਮਕੌਰ ਸਾਹਿਬ, ਬੇਲਾ ਬ੍ਰਹਮਪੁਰ ਦੇ ਨੇੜੇ, ਜਿੱਥੇ ਸਤਲੁਜ ਨੂੰ ਬੰਨ ਨੂੰ ਪੂਰਨ ਦੇ ਲਈ ਪੂਰਾ ਇਲਾਕਾ ਲੱਗਿਆ ਹੋਇਆ ਹੈ ਤੇ ਪਿੰਡਾਂ ਦੇ ਵਿੱਚੋਂ ਥੈਲੇ ਮਿੱਟੀ ਦੇ ਭਰ ਕੇ ਨਾਲ ਦੀ ਨਾਲ ਜਾ ਰਹੇ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਜਿੱਥੇ ਸੰਗਤ ਪਹੁੰਚ ਰਹੀ ਹੈ ਰਸਦਾਂ ਲੈ ਕੇ, ਤਾਂ ਉੱਥੇ ਹੀ ਮਿੱਟੀ ਦੇ ਥੈਲਿਆਂ ਦੀ ਲੋੜ ਸਭ ਤੋਂ ਜ਼ਿਆਦਾ ਉੱਥੇ ਪੈਂਦੀ ਹੈ। ਜਦੋਂ ਮਿੱਟੀ ਦੇ ਥੈਲੇ ਵਿੱਚ ਪਾਏ ਜਾਂਦੇ ਨੇ ਜਾਲ ਦੇ ਵਿੱਚ ਬੰਨ੍ਹ ਕੇ, ਤਾਂ ਜਿਹੜਾ ਬੰਨ ਨੂੰ ਹੈ ਪੂਰਿਆ ਜਾ ਰਿਹਾ ਹੈ। ਤਸਵੀਰਾਂ ਨੇ ਪਿੱਛੇ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਥੈਲੇ ਪਏ ਹੋਏ ਨੇ ਤੇ ਮਿੱਟੀ ਪਈ ਹੋਈ ਹੈ ਤੇ ਨਾਲ ਦੀ ਨਾਲ ਜਿਹੜੇ ਪਿੰਡ ਨਿਵਾਸੀ ਨੇ, ਇਹਦੇ ਬੀਬੀਆਂ ਲੱਗੀ ਹੋਈਆਂ, ਹੋਰ ਕਈ ਬਜ਼ੁਰਗ, ਛੋਟੇ ਛੋਟੇ ਬੱਚੇ ਤੱਕ ਜਿਹੜੇ ਲੱਗੇ ਹੋਏ ਨੇ। ਪਿੰਡ ਗੁਰਦੁਆਰਾ ਸ਼ਹੀਦ ਸਿੰਘ ਪਿੰਡ ਬਜੀਦਪੁਰ ਰੋਪੜ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ। ਵਸਨੀਕ ਇੱਥੋਂ ਦੇ ਪਿੰਡ ਦੇ ਮੌਜੂਦ ਨੇ। ਬਾਈ ਹੋਣੀ ਕੱਲ੍ਹ ਵੀ ਸਾਨੂੰ ਮਿਲੇ ਸੀਗੇ, ਇੱਥੇ ਸੇਵਾ ਨਿਭਾ ਰਹੇ ਸੀਗੇ। ਵੀਰ, ਆਹੀ ਪਿੰਡ ਆਪਣਾ, ਕਿਵੇਂ ਦੇਖਦੇ ਹੋ ਕੱਲ੍ਹ ਤਿੰਨ ਚਾਰ ਦਿਨਾਂ ਦੇ ਇੱਥੇ ਲੱਗੇ ਹੋਏ ਮਿੱਟੀ ਭਰਨ?
ਆਹੀ ਪਿੰਡ ਆ ਜੀ ਵੀਰ ਜੀ। ਪਹਿਲਾਂ ਦਰਿਆ ਪਰ ਸੀ, ਅੱਜ ਉਰੇ ਦੀ ਸੇਵਾ ਸਾਡੇ ਪਿੰਡ ਦੀ।
ਠੀਕ ਹੈ।
ਹਾਂਜੀ।
ਤੇ ਇੱਥੇ ਨਾਲ ਦੀ ਨਾਲ ਮਿੱਟੀ ਭਰੀ ਜਾ ਰਹੀ ਹੈ।
ਨਾਲ ਦੀ ਨਾਲ ਮਿੱਟੀ ਭਰੀ ਜਾ ਰਹੀ ਹੈ, ਟਰਾਲੀਆਂ ਆ ਰਹੀਆਂ ਖਾਲੀ ਹੋ ਕੇ, ਨਾਲ ਦੀ ਨਾਲ ਮਿੱਟੀ ਭਰੀ ਜਾ ਰਹੀ ਹੈ।
ਠੀਕ ਹੈ। ਵੀ ਲੱਗਦਾ ਜਿੰਨੇ ਵੀ ਨੇੜੇ ਤੇੜੇ ਪਿੰਡ ਨੇ ਸਾਰੇ ਇਦਾਂ ਹੀ ਕਰ ਰਹੇ ਨੇ, ਸਾਰੇ ਮਿੱਟੀ ਭਰੀ ਜਾ ਰਹੀ ਸਾਰੇ ਪਿੰਡਾਂ ਦੇ ਵਿੱਚ।
ਸਾਰੇ ਸਾਰੇ ਪਿੰਡਾਂ ਦੀ ਸੇਵਾ ਲੱਗੀ ਹੋਈ ਹੈ ਜੀ।
ਹਾਂਜੀ।
ਸਾਡੇ ਪੱਚੀ ਤੀਹ ਪਿੰਡਾਂ ਲਾਗ ਲਾਗ ਦੇ ਸਾਰੇ ਪਿੰਡਾਂ ਦੀ ਸੇਵਾ ਲੱਗੀ ਹੈ।
ਹੂੰ
ਬਾਹਰ ਤੋਂ ਵੀ ਟਰਾਲੀਆਂ ਆ ਰਹੀਆਂ ਭਰ ਭਰ ਕੇ ਮਿੱਟੀ ਦੀਆਂ।
ਬਾਹਰ ਤੋਂ ਵੀ ਆ ਰਹੀ ਹੈ।
ਬੰਦਾ, ਹਾਂ, ਸੇਵਾ ਕਰਨ ਵੀ ਬੰਦੇ ਆ ਰਹੇ ਆ।
ਠੀਕ ਹੈ।
ਹਾਂਜੀ।
ਤੇ ਕੀ ਹਾਲਾਤ ਕੀ ਨੇ ਹੁਣ ਬੰਨ ਦੇ? ਕਿਉਂਕਿ ਰਾਤ ਉੱਥੇ ਇੱਕ ਟੁਕੜਾ ਵੱਡਾ ਵੱਡਾ ਟੁਕੜਾ ਜੇ ਗੱਲ ਕਰੀਏ ਪਾਣੀ ਦੇ ਵਿੱਚ ਡਿੱਗ ਜਾਂਦਾ ਤਾਂ ਇੱਕ ਡਰ ਦਾ ਮਾਹੌਲ ਬਣ ਗਿਆ ਸੀ ਵੀ ਕਿਤੇ ਨਾ ਕਿਤੇ ਪਾਣੀ ਤੇਜ਼ ਵਹਾਅ ਦੇ ਨਾਲ ਪਿੰਡਾਂ ਦੇ ਵੱਲ ਨਾ ਵਧਿਆ ਹੋਵੇ।
ਹਾਂਜੀ ਹਾਂਜੀ, ਉਹ ਤਾਂ ਹੁਣ ਦੇਖੋ ਲੱਗੇ ਹੋਏ ਆ, ਸੇਵਾ ਚੱਲੀ ਜਾਂਦੀ ਆ ਤੇ ਉਹ ਉਧਰ ਦਰਿਆ ਵੀ ਆਪਣੀ ਪੂਰੀ ਜ਼ੋਰ ਲਾ ਰਿਹਾ ਤੇ ਉਹ ਰਾਤ ਵੀ ਡਿੱਗ- ਢਿੱਗਾਂ ਡਿੱਗ ਗਈਆਂ।
ਹੂੰ। ਹਾਂਜੀ। ਹੂੰ।
ਜਿਹੜੀ ਕੱਲ ਟੈਂਟ ਲੱਗਿਆ ਹੋਇਆ ਸੀਗਾ, ਉਸ ਪਾਸਿਓਂ ਕਾਫੀ ਢਿੱਗਾਂ ਡਿੱਗੀਆਂ ਤੇ ਉਸ ਪਾਸੇ ਅੱਜ ਫਿਰ ਹੁਣ ਪੂਰਾ ਜ਼ੋਰ ਲੱਗ ਰਿਹਾ।
ਹਾਂਜੀ।
ਇੱਥੇ ਵੀ ਸੇਵਾ ਚੱਲ ਰਹੀ, ਆਪਾਂ ਰੇਤਾ ਮੰਗਵਾ ਰਹੇ ਆ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ, ਢਾਹੇ ਵਾਲਾ, ਚਮਕੌਰ ਸਾਹਿਬ ਦਾ ਇਲਾਕਾ ਸਾਰਾ ਵੀਰ ਉਧਰੋਂ ਰੇਤਾ ਲੈ ਕੇ ਆ ਰਹੇ, ਬੂਰ ਮਾਜਰਾ, ਭੂਰੜਿਆਂ ਤੋਂ ਲੰਗਰ ਦੀ ਸੇਵਾ, ਸਾਰਾ ਕੁਝ ਇੱਥੇ ਪਹੁੰਚ ਰਿਹਾ।
ਹੂੰ। ਹੂੰ। ਹੂੰ।
ਪਰ ਇਹ ਆ ਵੀ ਸਾਨੂੰ ਸੇਵਾਦਾਰਾਂ ਦੀ ਵੱਧ ਤੋਂ ਵੱਧ ਜ਼ਰੂਰਤ ਆ। ਜੇ ਸਾਡੇ ਕੋਲ ਇੱਥੇ ਸੇਵਾਦਾਰ ਆ ਜਾਣ ਤਾਂ ਸਾਡੇ ਫਟਾਫਟ ਥੈਲੇ ਭਰੀ ਜਾਣ ਤੇ ਟਰਾਲੀਆਂ, ਸਾਡੇ ਕੋਲ ਟਰੈਕਟਰ ਵਾਧੂ ਆ ਰਹੇ ਆ।
ਹੂੰ। ਹੂੰ। ਦਿਨ ਵਿੱਚ ਕਿੰਨੇ ਕੁ ਥੈਲੇ ਭਰੇ ਜਾਂਦੇ ਜੇ ਗੱਲ ਕਰੀਏ?
ਸਾਡੇ ਕੋਲ ਅਸੀਂ ਘੱਟੋ ਘੱਟ ਨਹੀਂ ਤਾਂ ਇੱਥੇ ਦਸ ਵੀਹ ਹਜ਼ਾਰ ਥੈਲਾ ਭਰ ਲੈਂਦੇ ਆ।
ਦਿਨ ਵਿੱਚ ਹੀ?
ਹਾਂਜੀ ਹਾਂਜੀ, ਤੇ ਇੱਥੇ ਭਰਦੇ ਆ, ਜਿਹੜੇ ਦਰਿਆ ਪਰ ਨਾਲ ਦੀ ਨਾਲ ਭਰ ਰਹੇ ਉਹ ਅਲੱਗ ਆ।
ਉਹ ਵੱਖਰੇ ਆ।
ਹਾਂਜੀ, ਜਿਹੜੇ ਪਿੰਡਾਂ ਤੋਂ ਅਲੱਗ ਭਰ ਕੇ ਆ ਰਹੇ ਉਹ ਅਲੱਗ ਆ।
ਹੂੰ। ਹਾਂਜੀ।
ਜਿਹੜੇ ਆਪਣੇ ਰੇਤੇ ਦੀਆਂ ਟਰਾਲੀਆਂ ਵੀ ਲੈ ਕੇ ਆ ਰਹੇ ਤੇ ਨਾਲ ਥੈਲੇ ਭਰ ਕੇ ਲੈ ਕੇ ਆ ਰਹੇ।
ਹਾਂਜੀ।
ਖਾਲੀ ਥੈਲਿਆਂ ਦੀ ਸੇਵਾ ਵਾਧੂ ਆ ਰਹੀ ਆ।
ਹੂੰ।
ਸਾਡੇ ਕੋਲ ਇੱਥੋਂ ਘੱਟੋ ਘੱਟ ਨਹੀਂ ਦਾ ਦਸ ਹਜ਼ਾਰ ਥੈਲਾ ਪਿਆ ਖਾਲੀ, ਤੇ ਹੋਰ ਮੋਹਾਲੀ ਤੋਂ ਕੁਝ ਵੀਰ ਆ ਰਹੇ ਲੈ ਕੇ ਤੇ ਕੁਝ ਸੇਵਾਦਾਰ ਵੀ ਕਿਹਾ ਹੋਇਆ ਉਹਨਾਂ ਨੂੰ, ਉਹ ਪਹੁੰਚਣ ਵਾਲੇ ਆ।
ਹੂੰ। ਜੀ। ਤੇ ਥੈਲੇ ਇਕੱਠੇ ਕਿੱਦਾਂ ਕੀਤੇ ਜਾਂਦੇ? ਕਿਉਂਕਿ ਇੰਨੀ ਤਾਦਾਦ ਦੇ ਵਿੱਚ ਥੈਲੇ ਲੈ ਕੇ ਆਉਣੇ, ਪਿੰਡਾਂ ਦੇ ਵਿੱਚ ਚਲੋ ਸੌ ਦੋ ਸੌ ਮਿਲ ਜਾਣਗੇ, ਚਾਰ ਸੌ ਮਿਲ ਜਾਣਗੇ, ਪਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਥੈਲੇ।
ਉਹ ਅਸੀਂ ਕੱਲ ਦੇ ਵੀਡੀਓ ਪਾਈ ਜਾ ਰਹੇ ਬਣਾ ਬਣਾ ਕੇ ਤੇ ਅੱਗੇ ਅਸੀਂ ਕੰਟੈਕਟ ਦੇ ਵਿੱਚ ਵੀ ਕਾਲ ਕਰ ਕਰਕੇ ਲੋਕਾਂ ਨੂੰ ਕਹਿ ਰਹੇ ਹਾਂ ਵੀ ਭਾਈ ਥੈਲਿਆਂ ਦੀ ਸਾਨੂੰ ਖਾਲੀ ਦੀ ਮਦਦ ਕਰੋ, ਚਾਹੇ ਫੀਡ ਵਾਲੇ ਥੈਲੇ ਆ, ਚਾਹੇ ਕੋਈ ਖਾਦ ਵਾਲੇ ਥੈਲੇ, ਜਿਹੜਾ ਵੀ ਤੁਹਾਡੇ ਕੋਲ ਥੈਲਾ ਅਰੇਂਜਮੈਂਟ ਹੁੰਦਾ ਹੈ, ਅਰੇਂਜ ਕਰ ਸਕਦੇ, ਸਾਡੇ ਕੋਲ ਪੁੱਜਦਾ ਕਰੋ।
ਹਾਂਜੀ। ਜੀ। ਜੀ। ਹੂੰ। ਹੂੰ।
ਸੀਮੈਂਟ ਵਾਲੇ ਥੈਲੇ ਹੋ ਗਏ ਤੇ ਜਿਸ ਤਰ੍ਹਾਂ ਦਾ ਵੀ ਕੋਈ ਸਾਨੂੰ ਮਿਲ ਸਕਦਾ ਥੈਲਾ ਪੁੱਜਦਾ ਕਰੋ।
ਹੂੰ। ਲੱਗਦਾ ਮਾਈਨਿੰਗ ਕਰਕੇ, ਕਿਉਂ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ ਸੀ, ਕਹਿੰਦੇ ਵੀ ਮਾਈਨਿੰਗ ਬਹੁਤ ਜ਼ਿਆਦਾ ਇਲਾਕੇ ਦੇ ਵਿੱਚ ਜਿੱਥੇ ਬੰਨ ਦਾ ਕੰਮ ਚੱਲ ਰਿਹਾ ਵੀ ਮਾਈਨਿੰਗ ਕਰਕੇ ਲੱਗਦਾ ਇਹ ਕੰਮ ਵਧਿਆ ਆ।
ਮਾਈਨਿੰਗ ਤਾਂ ਜੀ ਹੁਣ ਇਹ ਸਰਕਾਰਾਂ ਦੇ ਹੱਥ 'ਚ ਆ। ਮਾਈਨਿੰਗ ਤਾਂ ਹੋਈ ਆ, ਵੱਧ ਤੋਂ ਵੱਧ ਹੋਈ ਆ, ਕਿਉਂਕਿ ਅਗਰ ਇਸ ਪਾਸੇ ਨੂੰ ਢਾਹ ਲੱਗੀ ਆ ਤਾਂ ਮਾਈਨਿੰਗ ਦੀ ਵਜ੍ਹਾ ਕਰਕੇ ਲੱਗੀ ਆ, ਕਿਉਂਕਿ ਅਗਰ ਮਾਈਨਿੰਗ ਨਾ ਹੁੰਦੀ ਤਾਂ ਇਸ ਪਾਸੇ ਨੂੰ ਆਉਂਦਾ, ਜਦ ਕਿ ਮਾਈਨਿੰਗ ਸੈਂਟਰ ਵਿੱਚ ਹੋਣੀ ਚਾਹੀਦੀ ਆ।
ਹਾਂ। ਹਾਂ। ਜੀ। ਹੂੰ।
ਜਿਹੜਾ ਵਿਚਾਲੇ ਵਾਲਾ ਪਾਸਾ ਉਹਦੇ ਵਿੱਚ ਡਰੇਨ ਪੁੱਟਣੀ ਚਾਹੀਦੀ ਇਹਨਾਂ ਨੂੰ ਮਸ਼ੀਨਾਂ ਲਾ ਕੇ।
ਹੂੰ। ਜੀ।
ਜੇ ਹੁਣ ਵੀ ਇਹ ਮਸ਼ੀਨ ਲਾ ਕੇ ਉਧਰਲੇ ਪਾਸਿਓਂ ਡਰੇਨ ਕਰ ਦੇਣ ਤਾਂ ਪਾਣੀ ਵਿੱਚ ਦੀ ਲੰਘ ਜਾਣਾ ਤੇ ਇਹ ਵਾਲਾ ਪਾਸਾ ਬਚ ਜਾਏਗਾ।
ਹੂੰ। ਹੂੰ। ਬਾਬਾ ਜੀ, ਬਜ਼ੁਰਗ ਲੱਗੇ ਹੋਏ ਨੇ, ਤੁਸੀਂ ਵੀ ਲੱਗੇ ਹੋਏ ਹੋ, ਬੀਬੀਆਂ ਵੀ ਲੱਗੀਆਂ ਹੋਈਆਂ, ਭੈਣਾਂ ਲੱਗੀਆਂ, ਛੋਟੇ ਛੋਟੇ ਬੱਚੇ ਤੱਕ ਲੱਗੇ ਹੋਏ ਨੇ, ਮਤਲਬ ਪੂਰੇ ਪਿੰਡ ਦਾ ਸਹਿਯੋਗ ਹੈ।
ਸਾਰੇ ਪਿੰਡ ਦੇ ਵਿੱਚੋਂ ਸਾਰੇ ਲੋਕੀ ਆ, ਸਾਡੇ ਨੌਜਵਾਨ ਬੇਟੇ, ਬਜ਼ੁਰਗ, ਭਰਾ, ਉਹ ਸਾਰੇ ਦਰਿਆ ਤੇ ਪਹੁੰਚੇ ਹੋਏ ਆ।
ਹਾਂਜੀ। ਹੂੰ। ਹੂੰ।
ਇੱਥੇ ਸਾਡੇ ਬੱਚੇ, ਬੀਬੀਆਂ ਘਰੋਂ ਆਏ।
ਹੂੰ।
ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਅਰੇਂਜਮੈਂਟ ਵੀ ਕਰਿਆ।
ਹੂੰ।
ਜਿਵੇਂ ਹੁਣ ਤੁਸੀਂ ਭਰਾ ਆ ਰਹੇ ਆ, ਪੱਤਰਕਾਰ ਆ ਰਹੇ ਆ, ਮੀਡੀਆ ਚੈਨਲ ਵਾਲੇ ਆ ਰਹੇ ਆ, ਉਹਨਾਂ ਦੇ ਵਾਸਤੇ ਅਸੀਂ ਲੰਗਰ ਦੀ ਸੇਵਾ ਉਰੇ ਕਰੀ ਹੋਈ ਆ ਤੇ ਨਾਲ ਨਾਲ ਜਿਹੜੇ ਰੇਤਾ ਲੈ ਕੇ ਆ ਰਹੇ ਟਰਾਲੀਆਂ ਭਰ ਕੇ, ਉਹਨਾਂ ਵਾਸਤੇ ਵੀ ਅਸੀਂ ਲੰਗਰ ਪਾਣੀ ਕੋਈ ਘਾਟਾ ਨਹੀਂ ਹੈ, ਆ ਰਿਹਾ ਬਾਹਰੋਂ ਵੀ ਆ ਰਿਹਾ, ਮਾਇਆ ਦੀ ਸੇਵਾ ਚੱਲ ਰਹੀ ਆ, ਕੋਈ ਕਮੀ ਨਹੀਂ ਹੈ ਕਿਸੇ।
ਹੂੰ। ਹੂੰ। ਜੀ। ਹੂੰ। ਹੂੰ ਹੂੰ ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਪਰ ਮਹਾਰਾਜ ਪ੍ਰਤੱਖ ਵਰਤ ਰਹੇ ਨੇ ਸੰਗਤਾਂ ਵਿੱਚ।
ਮੈਂ ਕਹਿੰਦਾ ਕਹਿੰਦੇ ਨਹੀਂ ਹੈ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ, ਤੇ ਜਿੱਥੇ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਉਸ ਨੂੰ ਕੋਈ ਡਬੋ ਨਹੀਂ ਸਕਦਾ, ਕੋਈ ਸਰਕਾਰਾਂ ਨਹੀਂ ਡਬੋ ਸਕਦੀਆਂ।
ਹਾਂਜੀ। ਹੂੰ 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 ਹੂੰ
ਕੋਸ਼ਿਸ਼ ਤਾਂ ਹੈ ਉਹ ਕਰ ਰਹੇ, ਪਰ ਇਹ ਆ ਵੀ ਨਹੀਂ ਡੁੱਬ ਸਕਦਾ, ਕਿਉਂਕਿ ਸਾਨੂੰ ਪੂਰੇ
ਬਾਹਰਲੀ ਕੰਟਰੀਆਂ ਵਿੱਚ ਫਲੱਡ ਆਉਂਦੇ ਨੇ, ਬਾਹਰਲੇ ਸਟੇਟਾਂ ਵਿੱਚ ਆਉਂਦੇ ਨੇ, ਪੰਜਾਬ ਵੀ ਖੜਦਾ, ਪਰ ਦੂਜੀ ਸਟੇਟਾਂ ਨੂੰ ਲੱਗਦਾ ਜੇ ਕਿਤੇ ਪੰਜਾਬ ਦੇ ਨਾਲ ਖੜੀਆਂ, ਪਰ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਡਟ ਕੇ।
ਦੇਖੋ ਅੱਜ ਦੇ ਟਾਈਮ 'ਚ ਤਾਂ ਪੰਜਾਬ ਖੜਾ, ਹਰਿਆਣਾ ਪੰਜਾਬ ਦੇ ਨਾਲ ਆ ਰਿਹਾ, ਰਾਜਸਥਾਨ ਤੋਂ ਵੀ ਟਰਾਲੀਆਂ ਆ ਰਹੀਆਂ ਭਰ ਭਰ ਕੇ, ਉਹ ਰਾਸ਼ਨ ਲੈ ਕੇ ਆ ਰਹੇ ਰਾਜਸਥਾਨ ਤੋਂ, ਤੇ ਲੋਕੀ ਵੀ ਆ ਰਹੇ ਆ ਸੇਵਾ ਕਰਨ ਵਾਸਤੇ।
ਜੀ।
ਪਰ ਜਿਹੜੀਆਂ ਸਟੇਟਾਂ ਨੂੰ ਅੱਜ ਤੱਕ ਅਸੀਂ ਸੇਵਾ ਕਰਨ ਵਾਸਤੇ ਅੱਜ ਤੱਕ ਜਿਹੜੀਆਂ ਸਟੇਟਾਂ ਨੂੰ ਅਸੀਂ ਗਏ ਆ, ਉਹ ਸਟੇਟਾਂ ਨਹੀਂ ਹਜੇ ਤੱਕ ਬੌੜੀਆਂ।
ਹੂੰ ਹੂੰ
ਨਾ ਸਾਨੂੰ ਬਿਹਾਰ ਵੱਲੋਂ ਕੋਈ ਆਸ ਆ, ਨਾ ਸਾਨੂੰ ਯੂਪੀ ਵੱਲੋਂ ਆਸ ਆ। ਇਹ ਨਹੀਂ ਆ ਬਈ ਕੱਲ੍ਹ ਨੂੰ ਆ ਜਾਣ ਤਾਂ ਕਹਿ ਨਹੀਂ ਸਕਦੇ, ਅੱਜ ਤੱਕ ਤਾਂ ਸਾਨੂੰ ਕੋਈ ਆਸ ਨਹੀਂ ਅਜੇ ਤੱਕ, ਕਿਉਂਕਿ ਸਾਡੇ ਇੱਥੇ ਤੱਕ ਕੋਈ ਨਹੀਂ ਪਹੁੰਚਿਆ। ਦੇਖੋ ਕਿਵੇਂ ਵੀਰ ਜਾ ਰਹੇ ਮਾਰੋ ਮਾਰ, ਟਰਾਲੀਆਂ ਭਰ ਭਰ ਕੇ, ਜਕਾਰੇ ਛੱਡਦੇ ਜਾ ਰਹੇ।
ਮੈਂ ਨਾ ਜਕਾਰਾ ਛੱਡਦੇ ਜਾ ਰਹੇ ਨੇ, ਪੂਰਾ ਇੱਕ એનર્ਜੀ ਮਿਲਦੀ ਹੈ।
ਚੜ੍ਹਦੀ ਕਲਾ ਜੀ।
ਹਾਂ।
ਅਸੀਂ ਇਹ ਕਹਿੰਦੇ ਆ ਵੀ ਜਦੋਂ ਵੀ ਚਾਹੇ ਕੋਈ ਖੁਸ਼ੀ ਦਾ ਮਾਹੌਲ ਹੋਵੇ, ਚਾਹੇ ਸਾਡੇ ਦੁੱਖ ਦਾ ਮਾਹੌਲ ਹੋਵੇ, ਸਾਰੇ ਆਸ਼ਾਸ਼ ਕਰਕੇ ਐਨ ਖੁਸ਼ੀ ਖੁਸ਼ੀ ਇਹਨੂੰ ਸਾਰੇ ਕੋਈ ਦੁੱਖ ਨੂੰ ਵੀ ਆਪਾਂ ਮਹਾਰਾਜ ਨੇ ਕਿਹਾ ਨਾ ਵੀ ਚਾਹੇ ਦੁੱਖ ਆਵੇ ਸੁੱਖ ਆਵੇ, ਉਹਨੂੰ ਚੜ੍ਹਦੀ ਕਲਾ ਵਿੱਚ ਰਹਿਣਾ।
ਹੂੰ ਹੂੰ ਭੁੱਲ ਜਾਂਦੇ। ਹੂੰ ਤੇ ਭਾਣਾ ਮੰਨਣਾ ਸਤਿਗੁਰ ਦਾ।
ਹਾਂਜੀ, ਸਾਡੇ ਤਾਂ ਚਾਹੇ ਕੋਈ ਮਰਕਤ ਹੋਵੇ ਚਾਹੇ ਵਿਆਹ ਹੋਵੇ, ਆਨੰਦ ਸਾਹਿਬ ਪੜਿਆ ਜਾਂਦਾ ਸਭ ਜਗ੍ਹਾ। ਤੁਹਾਨੂੰ ਪਤਾ ਵੀ ਆਨੰਦ ਵਿੱਚ ਰਹਿਣਾ ਖਾਲਸੇ ਦਾ ਜਿਹੜਾ ਮਹਾਰਾਜ ਨੇ ਦਿੱਤਾ ਸਾਨੂੰ, ਉਹ ਖਾਲਸਾ ਆਨੰਦ ਵਿੱਚ ਹੀ ਰਹਿੰਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਲੱਗੇ ਹੋਏ ਆ।
ਹੂੰ ਠੀਕ ਹੈ ਜੀ, ਧੰਨਵਾਦ। ਸੋ ਇਹ ਤਸਵੀਰਾਂ ਨੇ ਪਿੰਡ ਬਜੀਦਪੁਰ ਦੀਆਂ, ਜਿੱਥੇ ਵੀਰ ਹੋਣੀ ਲੱਗੇ ਹੋਏ ਨੇ, ਬੱਚੇ ਵੀ ਲੱਗੇ ਹੋਏ ਨੇ, ਛੋਟੇ ਛੋਟੇ ਬੀਬੀਆਂ ਲੱਗੇ ਹੋਏ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਹੀ ਪਿੰਡ ਹੈ ਜੀ?
ਹਾਂਜੀ ਬਜੀਤ ਹੈ, ਪਰਸੋਂ ਤੋਂ ਲੱਗੇ ਹੋਏ।
ਕਦੋਂ ਤੋਂ ਲੱਗੇ ਹੋਏ ਆ ਸੇਵਾ ਕਰਨੀ? ਪਰਸੋਂ ਤੋਂ ਲੱਗੇ ਹੋਏ ਆ। ਕੀ ਲੱਗਦਾ ਵੀ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਜੀ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਜੇ ਗੱਲ ਕਰੀਏ?
ਹਾਂਜੀ ਹਾਂਜੀ। ਕਾਹਦਾ ਜੀ?
ਮੈਂ ਕਿ ਡਰ ਦਾ ਵੀ ਮਾਹੌਲ ਬਣਿਆ ਹੋਇਆ ਵੀ ਪਾਣੀ ਨੂੰ ਲੈ ਕੇ, ਵੀ ਸਾਰਾ ਇਲਾਕਾ ਲੱਗਿਆ ਹੋਇਆ ਵੀ ਬੰਨ ਨੂੰ ਬੰਨਿਆ ਜਾਵੇ ਕਿਸੇ ਤਰੀਕੇ ਨਾਲ।
ਮੰਨਿਆ ਜਾਵੇ ਕਿਸੇ ਤਰੀਕੇ ਨਾਲ ਅਸੀਂ ਬਚ ਜਾਈਏ, ਫਸਲਾਂ ਬਚ ਜਾਣ, ਚਲੋ ਘਰ ਬਾਰ ਬਚ ਜਾਵੇ, ਇਹੀ ਬਸ ਇਹੀ ਬਹੁਤ ਜ਼ਰੂਰੀ ਹੈ ਜੀ।
ਹਾਂਜੀ। ਹੂੰ
ਰਾਤ ਅਸੀਂ ਬਾਰਾਂ ਵਜੇ ਤੱਕ ਬੈਠੇ ਰਹੇ, ਹਾਂ, ਇੰਤਜ਼ਾਰ ਕਰਦੇ ਰਹੇ ਵੀ ਚਲੋ ਇੱਧਰ ਤੇ ਸੁਨੇਹਾ ਆਉਂਦਾ, ਇੱਧਰ ਤੇ ਆਉਂਦਾ, ਫਿਰ ਆ ਗਿਆ ਸੁਨੇਹਾ ਵੀ ਚਲੋ ਥੋੜ੍ਹਾ ਜਿਹਾ ਹੈ ਕੰਟਰੋਲ ਵਿੱਚ, ਵੀ ਹੁਣ ਤੁਸੀਂ ਆਰਾਮ ਕਰ ਸਕਦੇ ਹੋ।
ਠੀਕ ਹੈ। ਹੂੰ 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 ਕਿੰਨੇ ਕੁ ਪਿੰਡ ਪੈਂਦੇ ਨੇ ਮਾਤਾ ਜੀ ਦੇ ਨਜ਼ਦੀਕ ਜੇ ਗੱਲ ਕਰੀਏ ਜਿਹੜੇ ਬੰਨ ਤੇ ਉਰਾਂ ਉਰਾਂ ਪੈਂਦੇ ਨੇ?
ਬੰਦ ਹੋਣੇ ਆ ਪੰਦਰਾਂ ਕੁ ਮਿੰਟ ਤਾਂ ਹੋਣਗੇ।
ਪੰਦਰਾਂ ਵੀਹ ਪਿੰਡ, ਭਾਰੀ ਨੁਕਸਾਨ ਹੋ ਸਕਦਾ ਹੈ।
ਹਾਂਜੀ, ਬਸ ਇੰਨੇ ਕੁ ਹੋਣਗੇ। ਹਾਂ ਹਾਂਜੀ।
ਠੀਕ ਹੈ ਜੀ। ਸੋ ਇੱਕ ਛੋਟਾ ਜਿਹਾ ਬੱਚਾ ਸਾਡੇ ਨਾਲ, ਕੀ ਨਾਮ ਹੈ ਪੁੱਤ?
ਦਿਲਪ੍ਰੀਤ ਸਿੰਘ।
ਕਿਹੜੀ ਕਲਾਸ ਚ ਪੜ੍ਹਦਾ?
ਫੋਰਥ।
ਫੋਰਥ ਚ। ਸੇਵਾ ਕਰਾ ਰਹੇ ਹੋ ਉਰੇ?
ਹਾਂਜੀ।
ਠੀਕ ਹੈ। ਮੰਮੀ ਡੈਡੀ ਰੋਕਿਆ ਨਹੀਂ ਹੈਗਾ?
ਹਾਂਜੀ।
ਮੇਰੇ ਪੋਤਾ ਹੈ ਜੀ, ਮੇਰਾ ਪੋਤਾ ਹੈ।
ਅੱਛਾ, ਪੋਤਾ ਜੀ ਤੁਹਾਡਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਕੰਮ ਕਰਦਾ ਮੇਰਾ ਪੋਤਾ ਹੈ।
ਚਲੋ ਇੱਕ ਬੱਚਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਹਾਂ ਕੀ ਕਿਵੇਂ ਅਸੀਂ ਮਤਲਬ ਕੀ ਕਰ ਰਹੇ ਹਾਂ।
ਹਾਂਜੀ, ਗਾਹਾਂ ਵਾਸਤੇ ਇਹਨਾਂ ਨੂੰ ਵੀ ਪਤਾ ਹੋਊਗਾ। ਚਲੋ ਅਸੀਂ ਤਾਂ ਕਹਿ ਕਿੰਨੀ ਕੁ ਜ਼ਿੰਦਗੀ ਹੈ, ਕਿੰਨੀ ਕੁ ਨਹੀਂ, ਉਸ ਤੋਂ ਬਾਅਦ ਬੱਚਿਆਂ ਨੇ ਕਰਨਾ, ਪੋਤੇ ਪੋਤੀਆਂ ਨੇ ਕਰਨਾ ਹੈ।
ਹੂੰ
ਹਾਂਜੀ, ਬਹੁਤ ਵਧੀਆ ਮਾਹੌਲ ਚੱਲ ਰਿਹਾ, ਕਈ ਦਿਨ ਦਾ ਚੱਲ ਰਿਹਾ ਹੈ। ਦੇਖੋ ਜੀ, ਸੇਵਾ ਕੋਈ ਲੰਗਰ ਦੀ ਲੈ ਕੇ ਆਉਂਦਾ, ਕੋਈ ਚਾਹ ਦੀ, ਕੋਈ ਕਾਸ਼ੀ ਦੀ, ਬਹੁਤ ਸੇਵਾ ਹੋ ਰਹੀ ਹੈ।
ਹੂੰ ਲੰਗਰਾਂ ਦੇ ਵੀ ਪੂਰੇ ਪ੍ਰਬੰਧ ਹੋਏ ਨੇ।
ਹਾਂਜੀ, ਪੂਰੇ ਪ੍ਰਬੰਧ ਹੈ ਜੀ, ਇੱਥੇ ਸਭ ਕੁਛ ਹੈ। ਹਾਂਜੀ।
ਸੋ ਤਸਵੀਰਾਂ ਨੇ। ਕੀ ਨਾਮ ਹੈ ਪੁੱਤ?
ਹਰਪ੍ਰੀਤ ਸਿੰਘ।
ਕਦੋਂ ਕਦੋਂ ਤੋਂ ਲੱਗੇ ਹੋਏ ਹੋ?
ਮੈਂ ਕੱਲ੍ਹ ਵੀ ਲੱਗਿਆ ਤਾਂ ਅੱਜ ਵੀ ਲੱਗਿਆ ਸਵੇਰ।
ਬੰਨ ਉੱਪਰ ਵੀ ਜਾ ਕੇ ਆਏ ਹੋ?
ਹਾਂਜੀ, ਜਾ ਕੇ ਆਈ।
ਕਿਵੇਂ ਦੇ ਹਾਲਾਤ ਦੇਖੇ ਉੱਥੇ?
ਉੱਥੇ ਬਹੁਤ ਪਾਣੀ ਬਹੁਤ ਤੇਜ਼ ਹੋ ਗਿਆ, ਖਾਰ ਪਈ ਵੀ ਉਹਦੇ ਨਾਲ।
ਹਾਂ, ਮਨ ਉਦਾਸ ਤਾਂ ਨਹੀਂ ਹੈਗਾ ਕਿਤੇ ਨਾ ਕਿਤੇ?
ਹਾਂਜੀ। ਹੈਗਾ ਜੀ ਪਾਣੀ ਦਾ।
ਹਾਂ
ਹਾਂਜੀ, ਪਾਣੀ ਦਾ ਇਹ ਪਾਣੀ ਬਹੁਤ ਤੇਜ਼ ਆ, ਪਾਣੀ ਹੋਰ ਛੱਡੀ ਜਾਂਦੇ ਆ ਜੀ।
ਹਾਂ,
ਹਾਂਜੀ, ਉਹਦੇ ਕਰਕੇ ਔਖਾ ਹੁੰਦਾ ਹਲੇ।
ਠੀਕ ਹੈ। ਸੋ ਇਹ ਤਸਵੀਰਾਂ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਨੇੜੇ ਬੇਲਾ ਬਰਾਮਪੁਰ ਦੀ ਦਿਖਾ ਰਹੇ ਆ, ਪਿੰਡ ਬਜੀਦਪੁਰ ਦੀਆਂ। ਗੁਰਦੁਆਰਾ ਸ਼ਹੀਦ ਸਿੰਘ ਸਾਹਿਬ ਇੱਥੇ ਪਿੰਡ ਗੁਰਦੁਆਰਾ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਹਜ਼ਾਰਾਂ ਹੀ ਜਿਹੜੀਆਂ ਬੋਰੀਆਂ ਨੇ ਮਿੱਟੀ ਦੀ ਇੱਥੇ ਭਰੀ ਜਾਂਦੀਆਂ ਨੇ।